ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਨੂੰ ਸਾਰਿਆਂ ਨੂੰ ਮੈਸੇਜ ਦੇਣ ਲੱਗੇ ਹਾਂ। ਆਹ ਜਿਹੜਾ ਮੁੰਡਾ ਮੇਰੇ ਨਾਲ ਬੈਠਾ, ਇਹ ਮੁੰਡਾ pt master ਹੈ। ਬਹੁਤ ਸਾਲ ਇਹਨੇ pt master ਦੀ ਸਰ ਪ੍ਰਾਈਵੇਟ ਨੌਕਰੀ ਕਰ ਚੁੱਕਿਆ ਮੁੰਡਾ। ਦੋ ਹਜ਼ਾਰ ਇੱਕੀ ਵਿੱਚ ਨਾ ਇਹਨਾਂ ਦੀਆਂ ਦੋ ਹਜ਼ਾਰ ਪੋਸਟ ਨਿਕਲੀ ਸੀਗੀ pt master ਦੀ, ਅਤੇ ਇਹਨਾਂ ਦੀ ਕਿਤੇ ਸੁਣਵਾਈ ਨਹੀਂ ਹੈਗੀ। ਇਹ ਵਿਚਾਰਾ ਅੱਜ ਸਾਡੇ ਨਾਲ ਪੱਲੇਦਾਰੀਆਂ ਕਰਦਾ ਫਿਰਦਾ। ਸਰਕਾਰ ਦੀ ਨਲਾਇਕੀ ਦੇਖ ਲਓ, ਪੋਸਟਾਂ ਕੱਢ ਕੇ ਵੀ ਇਹਨਾਂ ਨੂੰ ਮਾਸਟਰੀ ਦੀ ਨੌਕਰੀ ਨਹੀਂ ਦੇ ਰਹੇ, ਅਤੇ ਧਰਨਿਆਂ 'ਤੇ ਜਾਂਦੇ ਨੇ ਵਿਚਾਰੇ। ਜਿੱਥੇ ਵੀ ਧਰਨਿਆਂ 'ਤੇ ਜਾਂਦੇ ਨੇ, ਉੱਥੇ ਇਹਨਾਂ ਨੂੰ ਕੁੱਟਿਆ ਜਾਂਦਾ ਡਾਂਗਾਂ ਨਾਲ। ਆਪਾਂ ਨੇ ਤਾਂ ਇਹ ਸੋਚ ਕੇ ਆਪ ਸਰਕਾਰ ਬਣਾਈ ਸੀ ਕਿ ਸਭ ਦੀ ਸੁਣਿਆ ਕਰੂਗੀ ਨੇੜੇ ਹੋ ਕੇ, ਪਰ ਇਹ ਵੀ ਦੂਜੀਆਂ ਸਰਕਾਰਾਂ ਵਾਂਗੂ ਨਲਾਇਕ ਨਿਕਲ ਗਈ। ਅਤੇ ਵੀਰੇ, ਇਹ ਪੋਸਟ ਨੂੰ ਸਭ ਤੋਂ ਵੱਧ ਸ਼ੇਅਰ ਕਰਿਆ ਜਾਵੇ, ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਜੋ pt ਮਾਸਟਰਾਂ ਨੂੰ ਇਹਨਾਂ ਦੀ ਜਿਹੜੀ ਨੌਕਰੀ ਬਹਾਲ ਕੀਤੀ ਜਾਵੇ, ਇਹਨਾਂ ਨੂੰ ਨੌਕਰੀਆਂ 'ਤੇ ਲਾਇਆ ਜਾਵੇ। ਹੁਣ ਇਹ ਕਿੰਨਾ ਕੁ ਚਿਰ ਪੱਲੇਦਾਰੀਆਂ ਕਰਨਗੇ ਵਿਚਾਰੇ? ਬਹੁਤ ਔਖਾ ਹੁੰਦਾ, ਤੁਹਾਨੂੰ ਪਤਾ, ਜਦੋਂ ਇੰਨੀ ਮਿਹਨਤ ਕਰਕੇ ਵੀ ਨੌਕਰੀ ਨਾ ਮਿਲੇ, ਹੈ ਨਾ, ਦਿਹਾੜੀਆਂ ਕਰਨੀਆਂ ਪੈ ਜਾਣ, ਉਹਦਾ ਕੋਈ ਫਾਇਦਾ ਨਹੀਂ। ਸਰਕਾਰ ਦੀਆਂ ਨਲਾਇਕੀਆਂ ਨੂੰ ਆਪਾਂ ਅੱਗੇ ਰੱਖਦੇ ਹੋਏ ਇਹ ਕਹਿੰਦੇ ਹੋਏ ਵੀ ਇਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ ਅਤੇ ਇਹਨਾਂ ਦਾ ਜੋ ਵੀ ਬਣਦਾ ਗਾ ਹਿੱਸਾ ਇਹਨਾਂ ਨੂੰ ਦਿੱਤਾ ਜਾਵੇ।
ਬਾਪੂ ਆਪਣਾ ਕੰਮ ਬੰਦ ਕਰਾਈ ਜਾਂਦਾ ਉਹ।
ਸਰਕਾਰ ਨੂੰ ਆਪਾਂ ਇਹੀ ਬੇਨਤੀ ਕਰਨੇ ਅਤੇ ਸਾਰੇ ਪੰਜਾਬ ਦੇ ਲੋਕਾਂ ਨੂੰ ਇਹੀ ਅਰਦਾਸ, ਆਪਾਂ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹਨਾਂ ਨੂੰ ਯਾਰ ਨੌਕਰੀਆਂ 'ਤੇ ਰੱਖਿਆ ਜਾਵੇ।
ਚੰਗਾ ਕਰਾਈ ਜਾਂਦਾ ਭੈਣ ਚੋਦ ਆਪਣ ਉਹ ਪੱਲੇਦਾਰੀ ਕੌਣ ਕਰੂ ਯਾਰ? ਭੈਣ ਚੋਦ ਨੱਥ ਗੋਲੀ ਮਾਰੀ ਉਹਦੇ।
ਸੋ ਧੰਨਵਾਦ ਜੀ, ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ ਕਰੋ।